ਸੀ ਅੱਜ ਮਸਾਣੀਆ ਪਿੰਡ ਕਿਸਾਨ ਵੀਰਾਂ ਦੇ ਨਾਲ ਆਉਣ ਵਾਲੇ ਸੀਜ਼ਨ ਸਬੰਧੀ ਉਸ ਡਬਲ ਬਰਨਿੰਗ ਦਾ ਇਸ਼ੂ ਹੈ ਉਸ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਆ ਸੋ ਪਿੰਡ ਮਸਾਣੀਆ ਤੇ ਇਸ ਦੇ ਨਾਲ ਦੇ ਪਿੰਡਾਂ ਦੇ ਜਿੰਨੇ ਵੀ ਕਿਸਾਨ ਆਏ ਹਨ ਉਹਨਾਂ ਨੂੰ ਅਸੀਂ ਜੋਸ ਡਬਲ ਬਰਨਿੰਗ ਦੇ ਵਿੱਚ ਗਵਰਨਮੈਂਟ ਦੇ ਵਿਸ਼ਾ ਨਿਰਦੇਸ਼ ਹਨ ਉਹਨਾਂ ਤੋਂ ਕਰਵਾਇਆ ਜੋ ਸਾਡੀ ਪ੍ਰਾਲੀ ਪ੍ਰੋਟੈਕਸ਼ਨ ਫੋਰਸ ਦੇ ਮੈਂਬਰਸ ਨੇ ਇਸ ਟੀਮ ਦੇ ਉਹਨਾਂ ਦੀਆਂ ਲਿਸਟਾਂ ਨਾਲ ਸ਼ੇਅਰ ਕੀਤੀਆਂ ਹਨ ਅਤੇ ਜੋ ਮਸ਼ੀਨਰੀ ਅਸੀਂ ਇਸ ਪਿੰਡ ਵਾਸਤੇ ਡਿਪਲੋਏ ਕੀਤੀ ਹੈ ਜੋ ਅਸੀਂ ਪਿੰਡ ਦੇ ਕਿਸਾਨਾਂ ਦੀ ਨੈਪਿੰਗ ਮਸ਼ੀਨਰੀ ਦੇ ਨਾਲ ਕੀਤੀ ਹੈ ਉਹ ਸਾਰੀਆਂ ਡਿਟੇਲਸ ਅੱਜ ਪੰਚਾਇਤ ਦੇ ਨਾਲ ਸ਼ੇਅਰ ਕੀਤੀਆਂ ਹਨ ਅਤੇ ਕਿਸਾਨ ਫਾਇਸ਼ਰ ਨੂੰ ਇਹ ਬੇਨਤੀ ਕੀਤੀ ਹੈ ਕਿ ਉਹ ਇਸ ਦੇ ਵਿੱਚ ਅ ਪਲਾ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਅਤੇ ਪ੍ਰਾਲੀ ਨੂੰ ਵਕ ਨਾਲ ਲਾਈ ਜਾਵੇ ਇਸ ਦੇ ਨਾਲ ਹੀ ਸਾਨੂੰ ਪਿੰਡ ਵਾਸੀਆਂ ਨੇ ਕਿਸਾਨਾਂ ਨੇ ਇਹ ਸਹਿਯੋਗ ਦੀ ਆਸ਼ਵਾਸਤ ਹੋਇਆ ਕਿਸਾਨ ਜਿਹੜੇ ਕਿਸਾਨ ਜਿਹੜੇ ਕਿਸਾਨ ਭਾਵਾਂ ਨੇ ਪਿਛਲੇ ਸੀਜ਼ਨ ਦੌਰਾਨ ਆਪਣੀ ਵਾਤਾਵਰਣ ਨੂੰ ਧਿਆਨ ਚ ਰੱਖਦੇ ਹੋਏ ਜਮੀਂ ਚ ਖੜੀ ਫ਼ਰਾਲੀ ਨੂੰ ਆਪ ਨਹੀਂ ਲਾਈ ਉਹਨਾਂ ਨੂੰ ਖੁਸ਼ੀ ਸਬਤ ਦਿੱਤੇ ਪੰਜਾਬ ਸਰਕਾਰ ਵੱਲੋਂ ਜੁਹੜਾ ਤਾਂ ਨਹੀਂ ਹੋਈਆਂ ਨੇ ਕਿ ਪੰਜਾਬ ਦੇ ਵਿੱਚ ਜੋ ਹੌਟਸਪੌਟ ਵਿਲੇਜ ਹੈ ਆ ਖਾਸ ਕਰਕੇ ਜਿਵੇਂ ਗੁਰਦਾਸਪੁਰ ਦੇ ਵਿੱਚ ਦੇਖੀਏ ਤਾਂ ਸਾਡੇ ਤੋਂ 25 ਹੌਟਸਪੌਟ ਵਿਲੇਜ ਜਿਹਦੇ ਵਿੱਚ 2 3 4 ਇਨਸਟੈਂਟ ਆਏ ਉਨ੍ਹਾਂ ਵਿੱਚੋਂ ਮਸਾਣੀਆਂ ਇੱਕ ਪਿੰਡ ਹੈ ਜਿੱਦੇ ਵਿੱਚ ਤਿੰਨ ਇੰਸਟੀਟਿਊਟ ਦੇ ਲੋਕ ਕੰਮ ਕਰਦੇ। ਉਹਦੇ ਵਿੱਚ ਕੁਝ ਆਸਰਤਾਂ ਜਿਹੜਾ ਹੈ ਤਾਂ ਨਹੀਂ ਕਿ ਉਹਨਾਂ ਪਿੰਡਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਕੈਪਟਲ ਨੇ ਜਿਨ੍ਹਾਂ ਦੇ ਵਿੱਚ ਸਾਡੇ ਮਾਨ ਜੋ ਦਿੱਤੀ ਪ੍ਰਸ਼ਾਸਨ ਤੇ ਮਾਨ ਜੋ ਐਸਐਸਪੀ ਸਾਹਿਬ ਜਿਹੜੇ ਨੇ ਉਹ ਆਇਆ ਹੈ। ਅੱਜ ਇੱਕ ਬੜਾ ਵਧੀਆ ਖਾਸ ਰਿਲੀਸਨ ਉਹਦੀ ਜਿਹੜੀ ਪਹਿਲ ਕਦਮੀ ਦੇ ਨਾਲ ਇਸ ਕੈਂਪੇਨ ਦੇ ਇਸ ਫੀਲਡ ਦੇ ਕੈਂਪ ਲਗਾਇਆ ਵਾ। ਇਸ ਦੇ ਵਿੱਚ ਵੱਡੀ ਕੀਤੇ ਦੇ ਵਿੱਚ ਜਿਹੜੇ ਤਰਕਸਾਨ ਮਿਲ ਰਹੇ ਨੇ ਉਹ ਪੱਛੋਲੇ ਆ ਡਿਸਟ੍ਰਿਕਟ ਸਾਹਿਬ ਨੇ ਵੀ ਸਿਟੀ ਸਾਹਿਬ ਨੇ ਵੀ ਸਾਰੰਗੀ ਪ੍ਰਸ਼ਿਕਾ ਕੇ ਐਸਵੇਰੀ ਜਿਹੜਾ ਵਾ ਆਪਾਂ ਬਿਲਕੁਲ ਜਿਹੜਾ ਵਾ ਇਹਨੂੰ ਅਗਰ ਕੋਈ 0% ਦੇ ਲੈਗ ਲੈਣਾ ਵਾ ਜਿਹੜੀ ਮਸ਼ੀਨੀ ਦੀ ਦੌਰ ਆ ਉਹ ਆਪਾਂ ਰੰਭ ਖਵਾਵਾਂਗੇ ਜਿਹਦੇ ਵਿੱਚ ਕੇ ਤਰਫ ਸਿੰਘ ਜੀ ਨੇ ਕਾਫੀ ਦੋ ਤਿੰਨ ਪੁਆਇੰਟ ਜਿਹੜੇ ਬੜੇ ਜ਼ਰੂਰੀ ਹਨ ਜਿਹੜੇ ਨੋਟ ਕਰਵਾਏ ਆ ਇੱਕ ਤਾਂ ਇਹ ਵੀ ਜਿਹੜੇ ਸਾਡੇ ਜਿਹੜੇ ਜਿਹੜੀ ਮਸ਼ੀਨੀ ਦੇ ਨੰਬਰ ਦਿੱਤੇ ਆ ਜਿਹੜੇ ਉਹ ਵੈਲਿਡ ਹੋਣ ਚਾਹੀਦੇ ਆ ਉਹ ਮੈਂ ਖਾਲੀ ਸਾਰੇ ਮੁਲਾਕਾਤ ਚੁੱਕਵਾ ਕੇ ਇਹ ਸੀ ਜਿਹੜੇ ਨੰਬਰ ਦਿੱਤੇ ਗਏ ਉਹ ਵੈਲਿਡ ਹੋਣ ਚੱਲਦੇ ਹੋਣ ਤਾਂ ਜੋ ਕਿਸੇ ਨੂੰ ਕੋਈ ਫਾਰਵਰਡ ਕਿਸੇ ਪਰੇਸ਼ਾਨੀ ਨਾ ਆਵੇ ਹਾਂ ਸੋ ਇਹਦੇ ਇੱਕੋ ਇੱਕ ਯਕੀਨ ਤੋਂ ਆਇਆ ਕਿ ਜਿਹੜੀ ਸਾਡੇ ਏਸ ਪੁਆਇੰਟ ਦੇ ਵਿੱਚ ਕਟੋਕਟ ਦੋ ਤਿੰਨ ਜਿਹੜੇ ਸਾਡੇ ਬੀਲਰ ਜਿਹੜੇ ਆ ਉਹ ਆਪਾਂ ਪ੍ਰੋਵਾਈਡ ਕਰਾਵਾਂਗੇ ਤਾਂ ਜੋ ਅਸੀਂ ਜਿਹੜਾ ਫੋਰਸਪੌਟ ਵੇਲੇ ਇਹਨੂੰ ਕੱਢ ਸਕੀਏ ਸੋ ਇਸ ਦਾ ਜਿਹੜਾ ਵਾ ਅੱਜ ਇੱਕ ਸ਼ੁਰੂਆਤ ਵੀ ਹੋਈ ਆ ਸਾਡੀ ਜਿਹੜੀ ਆ ਆਈਸੀਕਿਉਟੀ ਦੀ ਜਿਹੜੀ ਸ਼ੁਰੂਆਤ ਤੇ ਜਿਹੜੀ ਜਾਗਰੂਕਤਾ ਮੁਹਿੰਮ ਵੀ ਸ਼ੁਰੂ ਕਰਨੀ ਆ ਅੱਜ ਅਸੀਂ ਚਾਰ ਜਿਹੜੇ ਨੇ ਉਹ ਕੰਕ੍ਰੀਟ ਵੀ ਜਾਰੀ ਕਰਵਾਏ ਗਏ ਨੇ ਇਸ ਤੋਂ ਲਗਭਗ 10 ਫਾਰਮਰ ਜਿਹੜੇ ਇਸ ਪਿੰਡਾਂ ਦੇ ਵਿੱਚ ਜਿਹੜੇ ਪਿਛਲੇ ਜ਼ਮੀਨ ਲੰਬੇ ਸਮੇਂ ਦੌਰਾਨ ਪੁਰਾਣੀ ਹੁੰਦੀ ਆ ਖਲਾਰੇ ਉਹਨਾਂ ਨੇ ਸਹਿਮਤ ਵੀ ਕੀਤਾ ਮਾਨ ਦੇ ਦਿੱਤੀ ਕਿਸੇ ਛੱਡੀ ਨੇ ਸੋ ਉਮੀਦ ਆ ਕਿ ਅਸੀਂ ਇਸ ਜੋ ਮਿਥਾ ਟੀ ਜੀ ਜਿਹੜਾ ਅਗਲਾ ਕੰਨੀ ਘਟਨਾਵਾਂ ਦੀ ਜੋ ਪੱਧਰ ਤੇ ਲੈ ਵੜੀ ਇਹ ਸਾਰੇ ਜਿਹੜੀਆਂ ਜਥੇਬੰਦੀਆਂ ਦੇ ਜਿੰਦੇ ਵੀ ਕਿਸਾਨ ਨੇ ਉਹਨਾਂ ਦੇ ਸਹਿਯੋਗ ਨਾਲ ਆਪਾਂ ਜਿਹੜਾ ਉਹ ਪੂਰੀ ਕਰਾਂਗੇ ਬਿਲਕੁਲ ਬਿਲਕੁਲ ਕਿਸਾਨ ਵੀਰਾਂ ਨੇ ਵੀ ਇਹ ਇਸ ਨੂੰ ਸਹਾਰਾ ਦਿੱਤੀ ਹੈ ਕਿ ਇਸ ਵਾਰੀ ਜਿਹੜਾ ਵਾ ਅਸੀਂ ਬਿਲਕੁਲ ਜਿਹੜਾ ਮੈਜਰ ਦੇ ਨਾਲ ਜਿਹੜਾ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਆਪਾਂ ਕੰਮ ਕਰਾਂਗੇ ਤੇ ਇਹ ਜਿਹੜਾ ਟੀਚਾ ਜਿਹੜਾ ਵਾ ਜ਼ੀਰੋ ਬਰਨਿੰਗ ਦਾ ਉਹਨੂੰ ਆਪਾਂ ਪੂਰਾ ਕਰਾਂਗੇ ਜਿਹੜਾ ਪ੍ਰਸ਼ਾਸਨ ਗੁਰਦਾਸਪੁਰ ਔਰ ਕੀ ਕੀ ਬਾੜੀ ਦੇ ਪ੍ਰਭਾਟ ਦਾ ਜੁਆਇੰਟ ਐਫਰਟ ਜਿਹੜਾ ਅੱਜ ਪਿੰਡ ਮਸਾਣੀਆਂ ਉਥੇ ਕੈਂਪ ਆਰਗੇਨਾਈਜ਼ ਕੀਤਾ ਗਿਆ ਕੈਂਪ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਪੱਧਰ ਤੇ ਰਹਿ ਗਈਆਂ ਫੂਟੀਆਂ ਤੇ ਕਿਸਾਨ ਪੱਧਰ ਤੇ ਸਾਡੇ ਕੋਲ ਰਹਿ ਗਈਆਂ ਫੂਟੀਆਂ ਦਿੱਤੇ ਜਿਹੜੀ ਇਹ ਸਾਂਝੀ ਗੱਲਬਾਤ ਹੋਈ ਹੈ ਕਿ ਇਸ ਕਾਰਨਾ ਕਰਕੇ ਜਿਹੜਾ ਹੈ ਇਹ ਜੇ ਸਟੱਬਲ ਬਰਨਿੰਗ ਦੇ ਕੇਸ ਜਿਹੜੇ ਵੱਧਦੇ ਆ ਤਾਂ ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੇ ਡਿਪਟੀ ਕਮਿਸ਼ਨਰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਬੜੇ ਹੀ ਅچھے ਤਰੀਕੇ ਦੇ ਨਾਲ ਜਿੱਥੇ ਸਪਿੰਡ ਕੀਤਾ ਉੱਥੇ ਮਸ਼ੀਨਰੀ ਜਿਹੜੀ ਹੈ ਜਿੱਦੀ ਸਭ ਤੋਂ ਵੱਡਾ ਇਸ਼ੂ ਹੈ ਕਿ ਸਾਡੇ ਕੋਲ ਰੈਸੀਡੂ ਕਰਨ ਵਾਸਤੇ ਸਾਧਨ ਨਹੀਂ ਉਦੇ ਵਾਸਤੇ ਗੱਲਬਾਤ ਹੋਈ ਹੈ ਜਿਹੜੀ ਉਹਨਾਂ ਨੇ ਪੂਰਾ ਫੁੱਲ ਫੇਰਦੇ ਵਿੱਚ ਇਹ ਗੱਲ ਕਹੀ ਹੈ ਕਿ ਉਹ ਪ੍ਰੋਵਾਈਡ ਕੀਤੀ ਜਾਊਗੀ ਜੇਕਰ ਪ੍ਰਸ਼ਾਸਨ ਐਦਾਂ ਦੀ ਸਾਨੂੰ ਇੰਪਲੀਮੈਂਟੇਸ਼ਨ ਹੋ ਜਾਂਦੀਆਂ ਨੇ ਸਾਡੇ ਕੋਲ ਇੰਪਲੀਮੈਂਟ ਆ ਜਾਂਦੇ ਨੇ ਸਾਰੇ ਤਾਂ ਅਸੀਂ ਪਿੰਡ ਵੱਲੋਂ ਇਹ ਵਿਸ਼ਵਾਸ ਦਿੰਦੇ ਆ ਕਿ ਅਸੀਂ ਬਿਲਕੁਲ ਵਾਤਾਵਰਣ ਪ੍ਰੇਮੀ ਆ ਸਾਨੂੰ ਪਿੰਡ ਜਿਹੜਾ ਆ ਉਹ ਪ੍ਰਸ਼ਾਸਨ ਦੇ ਨਾਲੋਂ ਵੀ ਜ਼ਿਆਦਾ ਪਹਿਲਾਂ ਪਿਆਰਾ ਆ ਅਸੀਂ ਇੱਥੇ ਰਹਿਣਾ ਆ ਸਾਡੀ ਜੀਵਿਕਾ ਆ ਸਾਡੇ ਪਰੁੱਖਿਆਂ ਦੀ タルਦੀ ਆ ਇਹਨੂੰ ਬਚਾਉਂਦੀ ਅਸੀਂ ਤਤਭਰੇ ਕਿਸੇ ਵੀ ਤਰੀਕੇ ਦੇ ਇਹ ਜਿਹੜੇ ਅੱਗ ਲੱਗਣ ਵਾਲੇ ਵਾਲੇ ਕੇਸ ਨਹੀਂ ਨਾਸ਼ਵਾਦਾ ਨਹੀਂ ਹੋਊਗਾ ਲਗਾਤਾਰ ਇਹਦੇ ਕੰਟਰੋਲ ਕੀਤਾ ਜਾਵੇ